ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਵੀਡੀਓਜ਼ ਤੁਸੀਂ ਵੀ ਦੇਖੀਆਂ ਹੋਣਗੀਆਂ ਕਿ ਕੁਝ ਦਿਨ ਪਹਿਲਾਂ ਜਦੋਂ ਹੋਲੇ ਮਹੱਲੇ ਤੇ ਗਈ ਹੋਈ ਸੰਗਤ ਦੇ ਵਿੱਚੋਂ ਕੁਝ ਨੌਜਵਾਨ ਮੋਟਰਸਾਈਕਲਾਂ ਤੇ ਸ੍ਰੀ ਮਨੀਕਰਨ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਜਾ ਰਹੇ ਸਨ, ਜਿਨ੍ਹਾਂ ਦੇ ਮੋਟਰਸਾਈਕਲਾਂ ਤੇ ਸਕੂਟਰਾਂ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਝੰਡੇ ਲੱਗੇ ਹੋਏ ਸਨ, ਤਾਂ ਇੱਕ ਅਮਨ ਸੂਦ ਨਾਂ ਦੇ ਸ਼ਖਸ ਵੱਲੋਂ ਰਸਤੇ ਦੇ ਵਿੱਚ ਰੋਕ ਕੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਇਹਨਾਂ ਮੋਟਰਸਾਈਕਲਾਂ ਦੀ ਭੰਨ ਤੋੜ ਕੀਤੀ ਗਈ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਝੰਡੇ ਵੀ ਉਤਾਰੇ ਗਏ ਸਨ। ਹਾਲਾਂਕਿ ਉਸ ਮੌਕੇ ਹਿਮਾਚਲ ਪੁਲਿਸ ਉੱਥੇ ਮੂਕ ਦਰਸ਼ਕ ਬਣੀ ਰਹੀ, ਪਰ ਉੱਥੇ ਹੀ ਹੁਣ ਦਲ ਖਾਲਸਾ ਵੱਲੋਂ ਹਿਮਾਚਲ ਤੋਂ ਆਈਆਂ ਹੋਈਆਂ ਬੱਸਾਂ ਅਤੇ ਹਿਮਾਚਲ ਤੋਂ ਆਏ ਹੋਏ ਵਾਹਨ ਜੋ ਕਿ ਵਾਪਸ ਹਿਮਾਚਲ ਨੂੰ ਜਾ ਰਹੇ ਸਨ, ਰਸਤੇ ਦੇ ਵਿੱਚ ਰੋਕ ਕੇ ਪੱਕੇ ਸਟਿੱਕਰ ਇਹਨਾਂ ਬੱਸਾਂ, ਕਾਰਾਂ, ਸਕੂਟਰਾਂ, ਮੋਟਰਸਾਈਕਲਾਂ ਤੇ ਲਗਾਏ ਜੋ ਕਿ ਹਿਮਾਚਲ ਨੰਬਰ ਦੇ ਸਨ ਅਤੇ ਹਿਮਾਚਲ ਨੂੰ ਜਾ ਰਹੇ ਸਨ, ਅਤੇ ਇੱਕ ਨਹੀਂ ਕਈ ਕਈ ਸਟਿੱਕਰ ਇਹਨਾਂ ਵਾਹਨਾਂ ਉੱਤੇ ਲਗਾ ਕੇ ਇਹਨਾਂ ਵਾਹਨਾਂ ਨੂੰ ਵਾਪਸ ਹਿਮਾਚਲ ਨੂੰ ਤੋਰਿਆ ਗਿਆ। ਤੇ ਇਸ ਮੌਕੇ ਇਹਨਾਂ ਨੌਜਵਾਨਾਂ ਵੱਲੋਂ ਹਰ ਇੱਕ ਉਸ ਹਿਮਾਚਲ ਨੰਬਰ ਦੀ ਗੱਡੀ ਨੂੰ ਰੋਕਿਆ ਗਿਆ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਅਰੇ ਵੀ ਲਗਾਏ ਗਏ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਤੇ ਇਸ ਮੌਕੇ ਇਹਨਾਂ ਨੌਜਵਾਨਾਂ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਨੌਜਵਾਨ ਵੀ ਮੌਜੂਦ ਸਨ ਜਿਨ੍ਹਾਂ ਨੂੰ ਕਿ ਇਸ ਗੱਲ ਤੇ ਕਾਫੀ ਜ਼ਿਆਦਾ ਗੁੱਸਾ ਸੀ ਤੇ ਜਿਨ੍ਹਾਂ ਦਾ ਕਹਿਣਾ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸਟਿੱਕਰ ਅਤੇ ਝੰਡੇ ਫਾੜ ਕੇ ਇਹ ਲੋਕ ਹਰ ਵਾਰ ਇਹ ਸਾਬਤ ਕਰਨਾ ਚਾਹੁੰਦੇ ਨੇ ਕਿ ਉਹਨਾਂ ਨੂੰ ਸਾਡੀ ਲੋੜ ਨਹੀਂ ਹੈ, ਸਾਨੂੰ ਉਹਨਾਂ ਦੀ ਲੋੜ ਹੈ, ਜਦ ਕਿ ਹਿਮਾਚਲ ਪ੍ਰਦੇਸ਼ ਦਾ ਸਾਰਾ ਵਪਾਰ ਹੀ ਟੂਰਿਸਟਾਂ ਦੇ ਸਿਰ 'ਤੇ ਚੱਲਦਾ ਅਤੇ ਉਹ ਇਸ ਤਰ੍ਹਾਂ ਯਾਤਰੀਆਂ ਨੂੰ ਤੰਗ ਪਰੇਸ਼ਾਨ ਇੱਕ ਵਾਰ ਨਹੀਂ ਹਰ ਵਾਰ ਦਾ ਹੀ ਕੰਮ ਹੈ, ਜਦ ਕਿ ਪੁਲਿਸ ਪ੍ਰਸ਼ਾਸਨ ਉੱਥੇ ਮੂਕ ਦਰਸ਼ਕ ਬਣ ਕੇ ਦੇਖਦਾ ਹੁੰਦਾ। ਪਰ ਇਸ ਵਾਰ ਇਸ ਦਾ ਜਵਾਬ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣ ਦੀ ਗੱਲ ਹੋਈ ਹੈ ਅਤੇ ਜਿਵੇਂ ਝੰਡੇ ਉਤਾਰੇ ਗਏ ਉਸੇ ਤਰ੍ਹਾਂ ਹੀ ਹੁਣ ਹਿਮਾਚਲ ਦੀਆਂ ਬੱਸਾਂ, ਕਾਰਾਂ, ਜੀਪਾਂ, ਥਾਰਾਂ ਦੇ ਉੱਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪੱਕੇ ਸਟਿੱਕਰ ਜੋ ਕਿ ਸੌਖੇ ਨਹੀਂ ਉਤਰਦੇ, ਉਹ ਲਗਾ ਕੇ ਉਹਨਾਂ ਨੂੰ ਵਾਪਸ ਹਿਮਾਚਲ ਨੂੰ ਰਵਾਨਾ ਕੀਤਾ ਗਿਆ ਅਤੇ ਉਸ ਅਮਨ ਸੂਦ ਨੂੰ ਚੈਲੰਜ ਕੀਤਾ ਗਿਆ ਕਿ ਉਤਾਰ ਹੁਣ ਕਿੰਨੀਆਂ ਕੁ ਗੱਡੀਆਂ ਤੋਂ ਤੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸਟਿੱਕਰ ਉਤਾਰੇਗਾ। ਸੋ ਤੁਹਾਡਾ ਕੀ ਕਹਿਣਾ ਦਲ ਖਾਲਸਾ ਦੀ ਇਸ ਕਾਰਵਾਈ ਬਾਰੇ? ਜ਼ਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।